ਲੁਧਿਆਣਾ ਦੇ ਪਿੰਡ ਫੁੱਲਾਂਵਾਲ ਦੇ ਵਿੱਚ ਨੌਜਵਾਨਾਂ ਵੱਲੋਂ ਇੱਕ ਚੰਗਾ ਉਪਰਾਲਾ ਕੀਤਾ ਜਾ ਰਿਹਾ। ਬਜ਼ੁਰਗ ਬਾਬਾ ਜੀ ਦਾ ਜਿਹੜਾ ਘਰ ਬਣਾਇਆ ਜਾ ਰਿਹਾ।
Punjab ਦੇ ਲੋਕਾਂ ਨੂੰ ਸਿਹਤਮੰਦ ਬਣਾਉਣ ਦੇ ਮਕਸਦ ਨਾਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਵੱਲੋਂ ਸ਼ੁਰੂ ਕੀਤੀ ਸੀਐਮ ਦੀ ਯੋਗਸ਼ਾਲਾ ਜਨ ਮੁਹਿੰਮ ਬਣ ਗਈ ਹੈ। ਇਸ ਮੁਹਿੰਮ ਤਹਿਤ punjab ਭਰ ਦੇ ਜ਼ਿਲ੍ਹਿਆਂ 'ਚ ਮੁਫਤ ਯੋਗ ਕਲਾਸਾਂ ਲਗਾਈਆਂ ਜਾ ਰਹੀਆਂ, ਜਿਸ ਦਾ ਲੋਕ ਲਾਭ ਲੈ ਕੇ ਰੋਗਾਂ ਤੋਂ ਦੂਰ ਰਹਿ ਰਹੇ ਨੇ। ਸੂਬੇ ਦੇ ਤੇਈ ਜ਼ਿਲ੍ਹਿਆਂ 'ਚ ਹੁਣ ਤੱਕ ਉਨੱਤੀ ਸੌ ਤੋਂ ਵੱਧ ਮੁਫਤ ਯੋਗ ਕਲਾਸਾਂ ਚਲਾਈਆਂ ਜਾ ਰਹੀਆਂ, ਜਿਸ ਦਾ ਅੱਸੀ ਹਜ਼ਾਰ ਤੋਂ ਵੱਧ ਲੋਕ ਲਾਭ ਲੈ ਰਹੇ ਨੇ।
ਮੈਨੂੰ ਖੁਦ ਬੀਪੀ ਦੀ ਪ੍ਰੋਬਲਮ ਰਹੀ, ਗੈਸ ਦੀ ਪ੍ਰੋਬਲਮ ਰਹੀ। ਮੈਨੂੰ ਯੋਗਸ਼ਾਲਾ 'ਚ ਆਉਣ ਤੋਂ ਬਾਅਦ, ਇੱਕ ਸਾਲ ਤੋਂ ਐਕਸਰਸਾਈਜ਼ ਕਰਨ ਤੋਂ ਬਾਅਦ, ਯੋਗਸ਼ਾਲਾ ਸੀਐਮ ਸਾਹਿਬ ਦੀ ਯੋਗਸ਼ਾਲਾ ਦੇ ਵਿੱਚ ਆਉਣ ਤੋਂ ਬਾਅਦ ਮੈਨੂੰ ਰੈਗੂਲਰ ਮੇਰੀ ਗੈਸ ਦੀ ਪ੍ਰੋਬਲਮ, ਮੇਰੀ ਬੀਪੀ ਦੀ ਪ੍ਰੋਬਲਮ ਬਿਲਕੁਲ ਸੋਰਟ ਆਊਟ ਹੋ ਚੁੱਕੀ ਹੈ ਜੀ। ਪਹਿਲਾਂ ਮੇਰਾ ਬੀਪੀ ਇੱਕ ਸੌ ਅੱਸੀ, ਇੱਕ ਸੌ ਰਹਿੰਦਾ ਸੀ, ਹੁਣ ਇੱਕ ਸੌ ਵੀਹ ਅੱਸੀ ਨਾਰਮਲ ਰਹਿੰਦਾ ਜੀ।
ਸੀਐਮ ਯੋਗਸ਼ਾਲਾ ਬਹੁਤ ਵਧੀਆ, ਮੈਨੂੰ ਵੀ ਦੋ ਕੁ ਮਹੀਨੇ ਹੋ ਗਏ ਜੁਆਇਨ ਕੀਤੇ ਹੋਏ ਤੇ ਕਾਫੀ ਫਰਕ ਪਿਆ। ਮੇਰਾ weight reduce ਵੀ ਹੋਇਆ, ਇੰਚ ਲੋਸ ਵੀ ਹੋਇਆ। ਬਾਕੀ ਨੀ ਪੇਨ ਹੁੰਦੀ ਸੀ, ਉਹ ਥੋੜਾ ਫਰਕ ਪਿਆ। ਲੇਡੀਜ਼ ਦੀ ਵੀ ਕਾਫੀ ਫਲੈਕਸੀਬਿਲਟੀ ਵੱਧਦੀ ਹੈ, ਅੱਛਾ ਲੱਗਦਾ, ਐਕਟਿਵ ਰਹਿੰਦੇ ਆਪਾਂ ਸਾਰਾ ਦਿਨ, ਘਰ ਦਾ ਕੰਮ ਵੀ ਕੀਤਾ ਜਾਂਦਾ ਤੇ ਵਧੀਆ ਜੀ ਬਹੁਤ। ਮੈਂ ਤਾਂ ਕਹੂੰਗੀ, ਹਰ ਇੱਕ ਨੂੰ ਰਿਕਮੈਂਡ ਕਰਦੀ ਹਾਂ ਵੀ ਸਾਨੂੰ ਕਰਨਾ ਚਾਹੀਦਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਮੰਨਣਾ ਹੈ ਕਿ ਇਸ ਸਮੇਂ ਦੀ ਲੋੜ ਹੈ ਕਿ ਨਾ ਸਿਰਫ ਚੰਗੀ ਸਿਹਤ ਬਣਾਈ ਜਾਵੇ, ਸਗੋਂ ਉਹਨਾਂ ਲੋਕਾਂ ਨੂੰ ਤਣਾਅ ਤੋਂ ਵੀ ਦੂਰ ਕੀਤਾ ਜਾਵੇ ਜਿਨ੍ਹਾਂ ਨੂੰ ਆਪਣੇ ਜੀਵਨ 'ਚ ਹਰ ਰੋਜ਼ ਅਨੇਕਾਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਅਜਿਹੇ 'ਚ ਮੁਫਤ ਸੀਐਮ ਯੋਗਸ਼ਾਲਾ ਲੋਕਾਂ ਲਈ ਕਾਰਗਰ ਸਾਬਤ ਹੋ ਰਹੀ ਹੈ।
ਤਸਵੀਰਾਂ ਪਹਿਲਾਂ ਤੁਹਾਨੂੰ ਦਿਖਾਉਂਦੇ ਹਾਂ, ਲੁਧਿਆਣਾ ਦੇ ਫੁੱਲਾਂਵਾਲ ਦੀਆਂ ਤਸਵੀਰਾਂ ਨੇ ਪਿੰਡ ਦੀਆਂ, ਜਿੱਥੇ ਕਿ ਝੁੱਗੀ ਪਾਈ ਹੋਈ ਹੈ, ਬਜ਼ੁਰਗ ਬਾਬਾ ਜੀ ਬੈਠੇ ਹੋਏ ਆ, ਉਹਨਾਂ ਦੀ ਬੇਟੀ ਬੈਠੀ ਹੋਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਹਾਲਾਤ ਦੇਖੋ ਤੁਸੀਂ ਕਿੱਦਾਂ ਦੇ ਆ ਕਿ ਝੁੱਗੀ ਪਾ ਕੇ ਬੈਠੇ ਨੇ। ਹਾਲਾਂਕਿ ਮੀਂਹ ਇੱਥੇ ਪੈਂਦਾ ਵਾ, ਉਸ ਕਿੱਦਾਂ ਦਾ ਇਹਨਾਂ ਦਾ ਜਿਹੜਾ ਹਾਲਾਤ ਹੁੰਦੇ ਨੇ, ਪਰ ਨੌਜਵਾਨਾਂ ਵੱਲੋਂ ਕੋਈ ਚੰਗਾ ਉਪਰਾਲਾ ਕੀਤਾ ਜਾ ਰਿਹਾ, ਇਹਨਾਂ ਦਾ ਘਰ ਬਣਾਇਆ ਜਾ ਰਿਹਾ। ਗੱਲਬਾਤ ਕਰਾਂਗੇ ਬਾਬਾ ਜੀ ਨਾਲ, ਕਿੰਨੇ ਸਮੇਂ ਤੋਂ ਬਾਬਾ ਜੀ ਇੱਦਾਂ ਹੀ ਰਹਿ ਰਹੇ ਨੇ। ਬਾਬਾ ਜੀ, ਕੀ ਨਾਮ ਹੈ ਜੀ?
ਉਜਾਗਰ ਸਿੰਘ ਆ ਜੀ।
ਬਾਬਾ ਜੀ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਰਹਿੰਦੇ ਨੂੰ?
ਮੈਨੂੰ ਇੱਥੇ ਰਹਿੰਦੇ ਜ਼ਿੰਦਗੀ ਸਾਰੀ ਜਿੰਨਾ ਮੈਂ ਇੱਥੇ ਨਿਕਲੀ ਆ।
ਅੱਛਾ ਜੀ।
ਜਾਣੀ ਹੁਣ ਮੈਨੂੰ ਜਦ ਦਾ ਸਾਡਾ ਘਰ-ਬਾਰ ਹੈ ਨਹੀਂ, ਉਦੋਂ ਦਾ ਮੈਨੂੰ ਵੀਹ ਸਾਲ ਹੋ ਗਏ ਕ ਮਕਾਨ ਢਹਿ ਨੂੰ, ਤਾਂ ਫਿਰ ਝੁੱਗੀ 'ਚ ਹੀ ਟਾਈਮ ਪਾਸ ਕਰਦੇ ਆ।
ਠੀਕ ਹੈ ਜੀ।
ਮਕਾਨ ਤਾਂ ਢਹਿ ਗਿਆ ਸੀਗਾ, ਬਸ ਹੁਣ ਤੁਹਾਨੂੰ ਪਤਾ ਹੀ ਆ, ਕੋਈ ਦੁੱਖ ਬਿਮਾਰੀ ਵੀ ਆਉਂਦੀ ਰਹੀ। ਇਹ ਜਿਹੜੀ ਸਾਡੇ ਪਿੰਡ ਦੇ ਬੱਚੇ ਨੇ, ਨੌਜਵਾਨ ਸਭਾ, ਇਹਨਾਂ ਨੇ ਮੈਨੂੰ ਬਹੁਤ ਭਰੋਸਾ ਦਿੱਤਾ ਵੀ ਬਾਬਾ ਜੀ ਤੁਹਾਨੂੰ ਰਾਸ਼ਨ ਪਾਸ਼ਨ, ਲੀੜੇ ਕੱਪੜੇ ਸਭ ਦੇਵਾਂਗੇ, ਤੁਹਾਡਾ ਘਰ ਮਕਾਨ ਵੀ ਬਣਾ ਕੇ ਦੇਵਾਂਗੇ। ਮੈਂ ਕਿਹਾ ਧੰਨਵਾਦ ਆ ਭਾਈ ਤੁਹਾਡਾ, ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਨੂੰ ਉੱਚੇ ਲੈਵਲਾਂ 'ਤੇ ਲੈ ਕੇ ਜਾਵੇ। ਸਾਰੀ ਜਿੰਨੀ ਆਪਣੀ ਟੀਮ ਆ, ਮਹਾਰਾਜ ਤੰਦਰੁਸਤੀ ਬਖਸ਼ੇ ਇਹਨਾਂ ਪਰਿਵਾਰਾਂ ਨੂੰ, ਭੈਣਾਂ ਭਾਈਆਂ ਨੂੰ, ਜੋ ਵੀ ਹੈ ਗਰੀਬਾਂ ਦਾ ਭਲਾ ਕਰਨ ਵਾਲੇ ਦਾ ਰੱਬ ਰਾਖਾ ਹੁੰਦਾ ਹੈ। ਇਹਨਾਂ ਦਾ ਪਰਮੇਸ਼ਰ ਰਾਖਾ ਭਾਈ। ਇਹਨਾਂ ਦੇ ਮਨ 'ਚ ਪਰਮਾਤਮਾ ਨੇ ਦਇਆ ਪਾਈ ਆ, ਦਇਆ।
ਕਹਿੰਦੇ ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰੱਖਿਆ ਜਨ ਸੂਤ। ਸਭ ਨਾਲੋਂ ਵੱਡੀ ਦਇਆ, ਜਿਹਦੇ ਮਨ 'ਚ ਦਇਆ ਉਦੋਂ ਸਭ ਥੱਲੇ ਨੇ। ਠੀਕ ਆ ਜੀ, ਇਹਨਾਂ ਦੇ ਮਨ 'ਚ ਪਰਮੇਸ਼ਰ ਨੇ ਦਇਆ ਭਰੀ ਆ। ਇਹ ਤਾਂ ਇੱਕ ਉੱਚੇ ਲੈਵਲ ਦੇ ਬੰਦੇ ਨੇ, ਜਿਹੜਾ ਪ੍ਰਮਾਤਮਾ ਨੇ ਇਹਨਾਂ ਦੀ ਇਹੋ ਜਿਹੀ ਬੁੱਧ ਬਖਸ਼ੀ ਆ। ਠੀਕ ਹੈ ਜੀ, ਵਾਹਿਗੁਰੂ ਸੱਚੇ ਪਾਤਸ਼ਾਹ, ਸਾਨੂੰ ਤਾਂ ਇਹਨਾਂ ਨੇ ਬਹੁਤ ਭਰੋਸਾ ਦਿੱਤਾ ਵੀ ਬਾਬਾ ਜੀ ਤੁਹਾਨੂੰ ਲ- ਕੱਪੜਾ ਲੀੜੇ ਦੀ ਕੋਈ ਕਮੀ ਨਹੀਂ ਰਹਿਣ ਦਿੰਦੇ, ਰਾਸ਼ਨ ਪਾਣੀ ਦਵਾਈ ਬੂਟੀ। ਬਿਮਾਰ ਹੋਏ ਨੂੰ ਮੈਨੂੰ ਮਹੀਨੇ ਤੋਂ ਉੱਤੇ ਹੀ ਨਿਕਲ ਗਿਆ, ਮੈਂ ਤਾਂ ਜਮਾਂ ਗਿਆ ਸੀ, ਮਤਲਬ ਮੈਨੂੰ ਕੋਈ ਸੁੱਧ ਸੰਭਾਲ ਨਹੀਂ ਸੀ। ਇਹ ਤਾਂ ਮੇਰੀ ਬੇਟੀ ਆ ਗਈ, ਇਹਨਾਂ ਨੇ ਆ ਕੇ ਮੈਨੂੰ ਸਾਂਭ ਲਿਆ। ਕੋਈ ਡਾਕਟਰ ਨੂੰ ਵੀ ਪੈਸੇ ਪੂਸੇ ਦਿੰਦੇ ਰਹੇ, ਹੋਰ ਭੈਣ ਭਾਈ, ਯਾਨੀ ਮੇਰੀ ਮਦਦ ਹੋ ਗਈ, ਮੈਂ ਬਚ ਗਿਆ ਜਾਣੀ ਇਸ ਗੱਲ ਤੋਂ।
ਬਾਬਾ ਜੀ, ਘਰ ਦੇ ਵਿੱਚ ਕੌਣ ਕੌਣ ਰਹਿੰਦਾ ਤੁਹਾਡੇ?
ਹੈ ਜੀ?
ਘਰ ਦੇ ਵਿੱਚ ਕੌਣ ਕੌਣ ਹੈ?
ਬਸ ਇਸ ਮੌਕੇ ਤਾਂ ਅਸੀਂ ਆਹ ਮੇਰੀ ਬੇਟੀ ਆ, ਆ ਦੋਹਤਾ ਇਹਦਾ ਮੁੰਡਾ।
ਅੱਛਾ ਜੀ।
ਬਸ ਅਸੀਂ ਇਸ ਮੌਕੇ ਤੇ ਤਿੰਨੇ ਮੇਰੀ ਸੰਭਾਲ ਕਰਦੇ ਨੇ।
ਬਾਬਾ ਜੀ, ਹਾਲਾਤ ਕਿੱਦਾਂ ਦੇ ਨੇ? ਤੁਸੀਂ
ਹਾਲਾਤ ਤਾਂ ਬਹੁਤ ਗਰੀਬੀ ਦੇ ਨੇ, ਹਾਲਾਤ ਵਾਲੀ ਤਾਂ ਗੱਲ ਨਾ ਪੁੱਛੋ। ਹਾਲਾਤ ਤਾਂ ਹੁਣ ਤੁਹਾਨੂੰ ਦੀਂਦਾ ਹੀ ਆ ਸਾਰਾ ਕੁਝ। ਰਾਸ਼ਨ ਪਾਸ਼ਨ ਕੰਨੀਓ ਵੀ ਤੰਗੀ ਹੋ ਜਾਂਦੀ ਆ।
ਫਿਰ ਗੁਜ਼ਾਰਾ ਔਖਾ ਨਹੀਂ ਹੁੰਦਾ?
ਗੁਜ਼ਾਰਾ ਤਾਂ ਔਖਾ ਹੁੰਦਾ ਹੀ ਹੁੰਦਾ, ਜਦੋਂ ਕੁਛ ਹੁੰਦਾ ਨਹੀਂ ਕੋਲੇ ਕਈ ਵਾਰੀ। ਠੀਕ ਹੈ ਜੀ, ਚਲੋ ਮਹਾਰਾਜ ਕਿਰਪਾ ਕਰੇ, ਜਿਹੜਾ ਸਾਡੇ ਨਗਰ ਦੇ ਲੋਕਾਂ ਨੇ ਸਾਡੇ ਤੇ ਪਰਉਪਕਾਰ ਕੀਤਾ। ਇਹ ਕਹਿੰਦੇ ਬਾਬਾ ਜੀ ਤੁਹਾਨੂੰ ਰਾਸ਼ਨ ਪਾਸ਼ਨ ਸਭ ਲੈ ਕੇ ਦਿਆਂਗੇ।
ਬਾਬਾ, ਕਿੰਨੇ ਸਾਲ ਹੋ ਗਏ ਇੱਥੇ ਬੈਠੇ?
ਇੱਥੇ ਮੈਂ ਰਹਿੰਦੇ ਨੂੰ ਮੈਨੂੰ ਮੈਂ ਜੰਮਿਆ ਪਲ ਇੱਥੇ ਦਾ, ਜੰਮ ਪਲ ਇੱਥੇ ਦਾ, ਅੱਸੀ ਸਾਲ
ਹਾਂਜੀ। ਇੱਥੇ ਦਾ ਹੀ। ਜਿਹੜੇ ਹਾਲਾਤ ਬਣੇ, ਕਿਹੋ ਦੇ ਬਣੇ ਹੋਏ?
ਇਹ ਤਾਂ ਹੁਣ ਤੁਹਾਨੂੰ ਕੀ ਦੱਸਾਂ ਮੈਂ ਗੱਲ ਤੇ, ਇਹ ਤਾਂ ਹਾਲਾਤ ਤਾਂ ਬਣੇ ਨੂੰ ਵੀਹ ਸਾਲ ਤੋਂ ਉੱਤੇ ਹੋ ਗਏ।
ਇੱਥੇ ਹੀ ਰਹੀ ਜਾਂਦੇ ਹੋ?
ਇੱਥੇ ਹੀ ਰਹੀ ਜਾਂਦੇ ਹਾਂ, ਮੇਰੇ ਘਰ ਵਾਲੀ ਗੁਜ਼ਰ ਗਈ, ਇਹ ਬੇਟੀਆਂ ਵਿਆਹੀਆਂ ਹੋਈਆਂ ਸੀਗੀਆਂ, ਫਿਰ ਤੁਹਾਨੂੰ ਪਤਾ ਹੀ ਆ।
ਬਾਬਾ ਜੀ, ਕੀ ਲੱਗਦਾ ਜਿਵੇਂ
ਮੈਂ ਮੈਂ ਬੁੱਢੇ ਦਲ ਦਾ ਨਿਹੰਗ ਸਿੰਘ ਹਾਂ ਜੀ, ਬੁੱਢੇ ਦਲ ਦਾ ਨਿਹੰਗ ਸਿੰਘ ਹਾਂ।
ਹਾਂਜੀ।
ਫਿਰ ਮੈਂ ਨਿਹੰਗਾਂ ਦੇ ਵਿੱਚ ਜਾ ਰਲਿਆ। ਫਿਰ ਹੁਣ ਤੁਹਾਨੂੰ ਪਤਾ ਹੀ ਆ, ਜਦ ਤੋਂ ਆ ਗਏ ਇੱਥੇ ਘਰੇ ਰਹਿਣ ਲੱਗ ਗਏ। ਹੁਣ ਤੁਹਾਨੂੰ ਪਤਾ ਹੀ ਆ ਵੀ ਇੱਥੇ ਟਾਈਮ ਪਾਸ ਕਰ, ਨਾ ਬਾਹਰ ਜਾਣ ਜੋਗੇ ਸੀਗੇ, ਨਾ ਫਿਰਨ ਤੁਰਨ ਜੋਗੇ ਸੀਗੇ।
ਮਤਲਬ ਔਖਾ ਹੀ ਸੀਗਾ।
ਔਖਾ ਹੀ ਸੀ, ਹਾਂਜੀ।
ਬਿਲਕੁਲ, ਉਹਨਾਂ ਦੇ ਬਾਬਾ ਜੀ ਦੀ ਭੈਣ ਨਾਲ ਗੱਲਬਾਤ ਕਰਦੇ ਹਾਂ, ਉਹ ਵੀ ਬੇਟੀ ਨਾਲ ਗੱਲਬਾਤ ਕਰਦੇ ਹਾਂ। ਤੇ ਅ, ਮਾਤਾ ਕੀ ਨਾਮ ਕੀ ਹੈ?
ਹਰਦੀਪ ਕੌਰ ਹੈ ਜੀ।
ਅੱਛਾ, ਕਿੰਨੇ ਤੁਸੀਂ ਵੀ ਅ, ਇੱਥੇ ਆਏ ਹੋ, ਕੀ ਲੱਗ ਰਿਹਾ ਤੁਹਾਨੂੰ ਜਿਵੇਂ ਸਰਕਾਰਾਂ ਦਾ ਕੰਮ ਹੋਣਾ ਚਾਹੀਦਾ ਕਿ ਇਹ ਪਿੰਡ ਦੇ ਨੌਜਵਾਨ ਜਿਹੜੇ ਕੀ ਹੈਲਪ ਕਰ ਰਹੇ ਨੇ ਤੁਹਾਡੀ?
ਹਾਂਜੀ, ਇਹ ਕੰਮ ਤਾਂ ਸਰਕਾਰਾਂ ਦਾ ਹੀ ਸੀਗਾ, ਪਰ ਅੱਜ ਸਾਡੀ ਨੌਜਵਾਨ ਪੀੜ੍ਹੀ, ਜਿਹੜੇ ਬ- ਨਵੇਂ ਬੱਚੇ ਉੱਠੇ ਨੇ ਸਾਡੇ, ਇਹ ਸਰਕਾਰਾਂ ਦੇ ਕੰਮ ਸਾਡੇ ਅੱਜ ਬੱਚੇ ਕਰ ਰਹੇ ਨੇ।
ਹੂੰ
ਮੈਂ ਇਹੀ ਗੱਲ ਕਹਿਣਾ ਚਾਹੂੰਗੀ ਵੀ ਇਹ ਕੰਮ ਉਹਨਾਂ ਨੂੰ ਕਰਨਾ ਚਾਹੀਦਾ ਸੀ ਜਿਹੜੇ ਅੱਜ ਸਾਡੀ ਨੌਜਵਾਨ ਪੀੜ੍ਹੀ, ਸਾਡੇ ਬੱਚੇ ਕਰ ਰਹੇ ਨੇ ਮੂਹਰੇ ਹੋ ਕੇ। ਹਾਂਜੀ।
ਅੱਛਾ, ਕੀ ਕਹਿਣਾ ਕੀ ਚਾਹੁੰਦੇ ਹੋ, ਜਿਵੇਂ ਨੌਜਵਾਨ ਹੈਗੇ, ਪਿੰਡ ਦੇ ਨੌਜਵਾਨ ਹੈਗੇ ਨੇ, ਕਹਿ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਲੰਬੇ ਸਮੇਂ ਤੋਂ ਇੱਦਾਂ ਹੀ ਤੁਸੀਂ ਬੈਠੇ ਹੋ, ਬਾਬਾ ਜੀ ਦੱਸ ਰਹੇ ਸੀ ਕਿ ਅਸੀਂ ਕਾਫੀ ਸਮੇਂ ਤੋਂ ਇੱਦਾਂ ਹੀ ਬੈਠੇ ਹਾਂ, ਮੀਂਹ ਕਣੀ ਵੀ ਆਉਂਦਾ ਵਾ, ਕਿੰਨੀ ਮੁਸ਼ਕਲ ਕਿੰਨੀ ਹੁੰਦੀ ਹੈ?
ਮੁਸ਼ਕਲ ਤਾਂ ਹੁਣ ਬਹੁਤ ਜ਼ਿਆਦਾ ਆਉਂਦੀ ਸੀ। ਅਸੀਂ ਜਦੋਂ ਬਾਪੂ ਜੀ ਜ਼ਿਆਦਾ ਬਿਮਾਰ ਸੀਗੇ, ਇੱਥੇ ਮੈਂ ਇਹਨਾਂ ਦੇ ਮੰਜੇ 'ਤੇ ਬੈਠਦੀ ਹੁੰਦੀ ਸੀ ਵੀ ਤੁਸੀਂ ਪੈ ਜਾਓ, ਸਾਰੇ ਆਲੇ ਦੁਆਲਿਓਂ ਪਾਣੀ ਡਿੱਗਦਾ ਹੁੰਦਾ ਸੀਗਾ ਅਤੇ ਸਾਨੂੰ ਬਹੁਤ ਡਰ ਲੱਗਦਾ ਸੀ ਪਿਓ ਧੀ ਨੂੰ ਬੈਠਿਆਂ ਨੂੰ। ਮਹਾਰਾਜ ਮੂਹਰੇ ਅਰਦਾਸਾਂ ਕਰਨੀਆਂ ਵੀ ਕੋਈ ਇਹੋ ਜਿਹਾ ਮਸੀਹਾ ਉੱਠ ਖੜ੍ਹੇ ਜਿਹੜਾ ਤੇਰੀ ਜ਼ਿੰਦਗੀ ਸੁਧਾਰਨ ਵਾਲਾ ਆ ਜਾਵੇ। ਅਤੇ ਚਲੋ ਫਿਰ ਵਾਹਿਗੁਰੂ ਨੇ ਹਾਂਜੀ ਕਿਰਪਾ ਕੀਤੀ, ਬੱਚਿਆਂ ਨੂੰ ਮਿਲੀ ਮੈਂ ਜਾ ਕੇ, ਇਹਨਾਂ ਨੇ ਸਾਡੀ ਬਹੁਤ ਜ਼ਿਆਦਾ ਮਦਦ ਕੀਤੀ ਆ, ਹੱਦ ਤੋਂ ਵੀ ਵੱਧ ਕੀਤੀ ਆ।
ਰੱਬ ਨੇ ਸੁਣ ਲਈ, ਰੱਬ ਨੇ ਸੁਣ ਲਈ,
ਲਾ ਕੇ ਜਾਣੀ ਮਤਲਬ ਇਹ ਗੱਲ ਉਹਨਾਂ ਨੇ ਕਹਿ ਤੀ ਵੀ ਹੁਣ ਸਾਰਾ ਬੋਝ ਹੀ ਤੁਹਾਡਾ ਅਸੀਂ ਚੱਕ ਲੈਣਾ, ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ।
ਚੱਕ ਲੈਣਾ,
ਪੰਜ ਚਾਰ ਦਿਨਾਂ ਵਿੱਚ ਦੀ ਤੁਹਾਡਾ ਕਮਰਾ ਬਣ ਜਾਣਾ, ਬਾਪੂ ਨੂੰ ਦਵਾਈ ਵੀ ਦਵਾ ਕੇ ਦੇਵਾਂਗੇ ਅਸੀਂ, ਜੋ ਇਹਨੂੰ ਦਵਾਈ ਬੂਟੀ ਦੀ ਲੋੜ ਹੋਊ, ਖੁਰਾਕ ਵੀ ਇਹਨੂੰ ਅਸੀਂ ਦੇਵਾਂਗੇ, ਕੱਪੜਾ ਲੀੜਾ ਵੀ ਅਸੀਂ ਇਹਨੂੰ ਦੇਵਾਂਗੇ, ਅਸੀਂ ਸਾਰਾ ਧਿਆਨ ਰੱਖਾਂਗੇ ਇਹਦਾ, ਹਰ ਇੱਕ ਚੀਜ਼ ਦਾ ਧਿਆਨ ਰੱਖਾਂਗੇ।
ਧਿਆਨ ਰੱਖ। ਅੱਛਾ, ਜਿਵੇਂ ਕੋਈ ਘਰ ਦੇ ਵਿੱਚ ਜਿਵੇਂ ਹੋਰ ਰਿਸ਼ਤੇਦਾਰ ਉਹ ਅੱਗੇ ਨਹੀਂ ਆਏ ਜੀ ਤੁਹਾਡਾ ਪਤਾ ਲੈਣ, ਹਾਲ ਚਾਲ ਪੁੱਛਣ ਵੀ ਕਿੱਦਾਂ ਰਹਿੰਦੇ ਤੁਸੀਂ? ਹੋਰ ਰਿਸ਼ਤੇਦਾਰ ਨਹੀਂ ਕੋਈ ਆਏ?
ਰਿਸ਼ਤੇਦਾਰ ਪਹਿਲਾਂ ਜਦੋਂ ਮੰਮੀ ਦੇ ਜਿਉਂਦੇ ਸੀ ਉਦੋਂ ਸਾਰੇ ਆਉਂਦੇ ਜਾਂਦੇ ਸੀਗੇ, ਹੁਣ ਇੰਨਾ ਇਹਨਾਂ ਤੋਂ ਆਇਆ ਜਾਇਆ ਜਾਂਦਾ, ਰਿਸ਼ਤੇਦਾਰ ਵੀ ਇਹਨੂੰ ਦੋ ਦੋ ਤਿੰਨ ਤਿੰਨ ਸਾਲ ਗੇੜਾ ਨਹੀਂ ਮਾਰਦੇ ਕਿ ਕੀ ਕਹਿਣਾ, ਕਿਤੇ ਆਣ ਸਬੱਬੀ ਕੋਈ ਆ ਗਿਆ, ਅੜਕਦਾ ਅੜਕਦਾ ਤਾਂ ਆ ਗਿਆ, ਉਹ ਵੀ ਘੰਟਾ ਘੜੀ ਲਈ। ਅਤੇ ਅਸੀਂ ਆਪ ਨਹੀਂ ਇੱਥੇ ਰਹਿੰਦੇ ਸੀ, ਅਸੀਂ ਆਪੋ ਆਪਦੇ ਘਰਾਂ 'ਚ ਰਹਿੰਦੇ ਹਾਂ।
ਅੱਛਾ, ਸਰਕਾਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ, ਮੌਜੂਦਾ ਸਰਕਾਰ ਹੋਵੇ, ਕੀ ਅਪੀਲ ਕੀ ਕਰਨਾ ਚਾਹੁੰਦੇ ਤੁਸੀਂ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਕੰਮ ਕਰ ਰਹੀ ਹੈ, ਸਰਕਾਰ ਵੀ ਕਰੇ, ਇਹਨਾਂ ਤੋਂ ਦੇਖ ਕੇ ਹੀ ਅੱਗੇ ਵੱਧ ਜਾਵੇ ਸਰਕਾਰ।
ਹੂੰ ਹੂੰ
ਵੀ ਅਸੀਂ ਇੰਨੇ ਪੜ੍ਹੇ ਲਿਖੇ ਬੰਦੇ, ਇੰਨੇ ਨੌਕਰੀਆਂ ਚੋਕਰੀਆਂ ਹੋ ਕੇ ਅਸੀਂ ਐਡੀਆਂ ਵੱਡੀਆਂ ਉੱਚੀਆਂ ਕੁਰਸੀਆਂ ਵੀ ਲੈ ਲਈਆਂ ਨੇ, ਅਸੀਂ ਗਰੀਬਾਂ ਦੀਆਂ ਝੁੱਗੀਆਂ 'ਚ ਜਾ ਕੇ ਕਦੇ ਇੱਕ ਦਿਨ ਵੀ ਪੁੱਛਿਆ ਨਹੀਂ ਵੀ ਤੁਸੀਂ ਭੁੱਖੇ ਹੋ ਜਾਂ ਤੁਸੀਂ ਰੱਜੇ ਹੋ ਜਾਂ ਤੁਸੀਂ ਤਿਹਾਏ ਹੋ, ਕੀ ਤੁਹਾਡੇ ਹਾਲਾਤ ਨੇ, ਤੁਸੀਂ ਸਾਡੇ ਨਾਲ ਸ਼ੇਅਰ ਕਰੋ। ਤੁਸੀਂ ਸਾਨੂੰ ਵੋਟਾਂ ਦਿੱਤੀਆਂ, ਤੁਸੀਂ ਸਾਡੇ ਮੈਂਬਰ ਬਣੇ, ਤੁਸੀਂ ਸਾਨੂੰ ਜਿਤਾਇਆ ਹਰਾਇਆ, ਸਾਨੂੰ ਐਡੇ ਐਡੇ ਰਾਜ ਗੱਦੀਆਂ 'ਤੇ ਬਿਠਾਇਆ ਵਾ। ਸਰਕਾਰਾਂ ਦਾ ਇੱਕ ਵਾਰ ਵੀ ਫਰਜ਼ ਨਹੀਂ ਬਣਦਾ ਨਗਰੀ ਦੇ ਵਿੱਚ ਆ ਕੇ ਗੇੜਾ ਮਾਰਦਾ, ਉਹਨਾਂ ਦਾ ਤਾਂ ਗਲੀ ਗਲੀ ਆ ਕੇ ਦੇਖਣਾ ਚਾਹੀਦਾ ਵੀ ਸਾਡੇ ਕਿਹੜੇ ਪਰਿਵਾਰ ਔਖੇ ਬੈਠੇ ਨੇ ਜਾਂ ਸੌਖੇ ਬੈਠੇ ਨੇ। ਮੈਂ ਇਹ ਗੱਲ ਦੇ ਵਿੱਚ ਮੈਂ ਕਹਿੰਦੀ ਆ ਵੀ ਇਹ ਕੰਮ ਉਹਨਾਂ ਨੂੰ ਅੱਜ ਵੀ ਕਰਨਾ ਚਾਹੀਦਾ ਦੇਖ ਕੇ।
ਜੀ ਬਿਲਕੁਲ, ਹਾਂ ਜੀ, ਜੀ ਬਿਲਕੁਲ। ਜਿਹੜੇ ਪਿੰਡ ਦੇ ਨੌਜਵਾਨ ਹੈਗੇ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹਨਾਂ ਨੇ ਜਿਹੜਾ ਉਪਰਾਲਾ ਕੀਤਾ। ਹਾਂਜੀ ਭਾਜੀ, ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਵੀਰੇ ਸੁਖਵਿੰਦਰ ਸਿੰਘ ਸੁੱਖਾ ਸਿੱਖੂ।
ਅੱਛਾ ਭਾਜੀ, ਕੀ ਮਨ ਚ ਆਇਆ ਜਿਵੇਂ ਗਰੀਬ ਪਰਿਵਾਰ ਦਾ ਤੁਸੀਂ ਮਦਦ ਕਰ ਰਹੇ ਹੋ, ਝੁੱਗੀ ਦੀ ਜਗ੍ਹਾ ਤੇ ਹੁਣ ਪੱਕਾ ਮਕਾਨ ਬਣਨ ਜਾ ਰਿਹਾ ਉਹਨਾਂ ਦਾ?
ਵੀਰੇ ਸਾਡੇ ਪਿੰਡ ਦੇ ਨੌਜਵਾਨ ਵੀਰ ਤੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ ਸਾਡਾ ਇੱਕ ਗਰੁੱਪ ਬਣਾਇਆ ਹੋਇਆ ਨਸ਼ਾ ਛੁਡਾਊ ਕਮੇਟੀ 'ਚ, ਉਹਦੇ ਵਿੱਚ ਚਾਰ ਪੰਜ ਸੌ ਮੁੰਡਾ ਜਿਹੜਾ ਉਹਦੇ ਸਾਰੇ ਮਤਲਬ ਕਿ ਸਹਿਯੋਗ ਦੇ ਨਾਲ ਵੀਰੇ ਐਨ ਆਰ ਆਈ ਭਰਾਵਾਂ ਦੇ ਇਹ ਸਾਰੇ ਆਪਣੇ ਨਗਰ ਪਿੰਡ ਫੁੱਲਾਂਵਾਲ ਦੇ ਸਹਿਯੋਗ ਦੇ ਨਾਲ ਅਸੀਂ ਰਲ ਮਿਲ ਕੇ ਇਹ ਮਤਲਬ ਕਿ ਇੱਕ ਕਮਰਾ, ਰਸੋਈ ਅਤੇ ਬਾਥਰੂਮ ਇਹਨਾਂ ਨੂੰ ਤਿਆਰ ਕਰਕੇ ਦੇ ਰਹੇ ਹਾਂ। ਇਹ ਸਾਰੇ ਪਿੰਡ ਦੇ ਸਹਿਯੋਗ ਦੇ ਨਾਲ ਅਸੀਂ ਇਕੱਠੇ ਹੋ ਕੇ ਹੋਰ ਵੀ ਜਿਹੜੇ ਸਾਡੇ ਪਿੰਡ ਦੇ ਕੋਈ ਗਰੀਬ ਪਰਿਵਾਰ ਹੋਊਗਾ, ਇੱਕ ਦੋ ਹੈਗੇ ਆ ਸਾਡੀ ਨੌਲੇਜ 'ਚ, ਉਹਨਾਂ ਦਾ ਵੀ ਅਸੀਂ ਹੁਣ ਸਲਾਹ ਕਰਕੇ ਮਤਲਬ ਕਿ ਇਕੱਠੇ ਹੋ ਕੇ ਕਰਕੇ ਦੇ ਰਹੇ ਹਾਂ ਤਿਆਰ ਸਾਰਾ ਸਿਸਟਮ।
ਅੱਛਾ, ਪਿੰਡ ਦੇ ਵਿੱਚ ਭਾਜੀ ਕੋਈ ਹੋਰ ਵੀ ਇੱਦਾਂ ਦੇ ਝੁੱਗੀ ਝੌਂਪੜੀ ਹੈਗੇ ਜਾਂ ਕੋਈ ਗਰੀਬ ਪਰਿਵਾਰ ਹੈਗਾ ਪਿੰਡ ਦੇ ਵਿੱਚ ਜਿਨ੍ਹਾਂ ਕੋਲ ਤੁਸੀਂ ਪਹੁੰਚ ਕਰਨ ਦੀ ਕੋਸ਼ਿਸ਼ ਕਰੋਗੇ?
ਹਾਂਜੀ ਵੀਰੇ, ਸਾਡੀ ਨੋਨ 'ਚ ਹੈਗੇ ਨੇ ਇੱਕ ਦੋ ਪਰਿਵਾਰ ਨੇ, ਉਹਨਾਂ ਦੇ ਮਤਲਬ ਝੌਂਪੜੀ ਨਹੀਂ ਹੈਗੀ, ਉਹਨਾਂ ਦਾ ਜਿਹੜਾ ਘਰ ਆ ਉਹ ਡਿੱਗਣ ਵਾਲਾ, ਅਤੇ ਉਹ ਅਤੇ ਉਹਦੇ ਕਰਕੇ ਫਿਰ ਅਸੀਂ ਸਾਨੂੰ ਨੌਲੇਜ 'ਚ ਕਿਸੇ ਨੇ ਲੈ ਆਂਦਾ ਉਹ ਵੀ, ਅਤੇ ਅਸੀਂ ਬਸ ਕਹਿ ਲਓ ਵੀ ਆਹ ਸਟਾਰਟ ਕਰਵਾ ਕੇ ਇੱਕ ਹਫ਼ਤੇ ਦੇ ਅੰਦਰ ਅੰਦਰ ਅਸੀਂ ਉੱਧਰ ਵੀ ਸਟਾਰਟ ਕਰਵਾ ਦੇਣਾ ਨਾਲ ਹੀ।
ਅੱਛਾ, ਜਿਹੜਾ ਹੁਣ ਬਾਬਾ ਜੀ ਤੁਸੀਂ ਘਰ ਬਣਾ ਰਹੇ ਹੋ, ਅ, ਬਜ਼ੁਰਗ ਰਹਿੰਦੇ ਨੇ ਇੱਥੇ, ਇਹ ਅੱਜ ਤੋਂ ਸ਼ੁਰੂ ਹੋ ਰਿਹਾ ਇਹ ਕੰਮ?
ਹਾਂਜੀ, ਇਹ ਅੱਜ ਸ਼ੁਰੂ ਹੋ ਰਿਹਾ ਜੀ, ਅਤੇ ਹੁਣ ਅਸੀਂ ਬਸ ਕਹਿ ਲਓ ਵੀ ਬਸ ਦਸ ਪੰਦਰਾਂ ਮਿੰਟ ਦੇ ਅੰਦਰ ਅੰਦਰ ਇਹ ਅੱਜ ਸ਼ੁਰੂਆਤ ਕਰ ਦੇਣੀ ਆ, ਅਤੇ ਬਾਕੀ ਜਿੰਨੇ ਦਿਨ ਦਾ ਪ੍ਰੋਸੈਸ ਹੈਗਾ ਉਹ ਫਿਰ ਹੈਗਾ ਹੀ ਆ ਜੀ।
ਤੁਹਾਨੂੰ ਨੀ ਲੱਗਦਾ ਜਿਵੇਂ ਜਿਹੜਾ ਕੰਮ ਤੁਸੀਂ ਕਰ ਰਹੇ ਹੋ, ਤੁਸੀਂ ਖੁਦ ਇੱਥੇ ਆਏ ਹੋ, ਚੈੱਕ ਕੀਤਾ ਤੁਸੀਂ ਇੱਥੇ ਆ ਕੇ, ਬ- ਅ, ਬਜ਼ੁਰਗ ਰਹਿੰਦੇ ਨੇ, ਔਖਾ ਰਹਿੰਦੇ ਨੇ, ਹਲਕੀ ਝੁੱਗੀ ਪਾਈ ਹੋਈ ਆ, ਮੀਂਹ ਕਣੀ ਦੇ ਵਿੱਚ ਵੀ ਤੁਹਾਨੂੰ ਪਤਾ ਕਿੰਨਾ ਔਖਾ ਹੋ ਜਾਂਦਾ। ਤੁਹਾਨੂੰ ਲੱਗਦਾ ਕਿ ਇਹ ਕੰਮ ਸਰਕਾਰਾਂ ਨੂੰ ਵੀ ਥੋੜ੍ਹਾ ਅੱਗੇ ਆਉਣਾ ਚਾਹੀਦਾ, ਪਹਿਲ ਕਦਮੀ ਕਰਨੀ ਚਾਹੀਦੀ? ਜਿਵੇਂ ਤੁਸੀਂ ਕਰ ਰਹੇ ਹੋ, ਚਲੋ ਚੰਗੀ ਗੱਲ ਆ, ਵਧੀਆ ਉਪਰਾਲਾ, ਸਰਕਾਰਾਂ ਨੂੰ ਵੀ ਜਾਂ ਸਰਕਾਰਾਂ ਦੇ ਜਿਹੜੇ ਇੱਥੇ ਹੈਗੇ ਨੇ, ਕੋਈ ਐਮ ਐਲ ਏ ਹੋਵੇ ਜਾਂ ਕੌਂਸਲਰ ਹੋਵੇ, ਕੋਈ ਵੀ ਹੋਵੇ, ਆਪਾਂ ਕਿਸੇ ਨੂੰ ਵੀ ਕਹਿ ਸਕਦੇ, ਕੋਈ ਅੱਗੇ ਆ ਕੇ ਮਦਦ ਕਰੇ ਇੱਦਾਂ ਦੇ ਲੋਕਾਂ ਦੀ।
ਬਿਲਕੁਲ ਬਿਲਕੁਲ, ਇਹ ਦੇਖੋ ਜੀ, ਸਰਕਾਰਾਂ ਨੂੰ ਇਸ ਚੀਜ਼ ਦੇ ਉੱਤੇ ਕਿ ਇੱਕ ਆਪਣੇ ਵਿਧਾਨ ਸਭਾ ਦੇ ਵਿੱਚ ਇੱਦਾਂ ਦਾ ਕੁਛ ਮਤਾ ਪਾਉਣਾ ਚਾਹੀਦਾ ਕਿ ਜਿਹੜਾ ਬੰਦਾ ਬਿਲਕੁਲ ਗਰੀਬ ਆ ਜਾਂ ਬਿਲਕੁਲ ਕੋਈ ਬੇਰੁ ਬੇਰੁਜ਼ਗਾਰ ਆ, ਬਜ਼ੁਰਗ ਆ, ਕੰਮ ਨਹੀਂ ਕਰ ਸਕਦੇ ਜਾਂ ਅਪਾਹਜ ਨੇ, ਉਹਨਾਂ ਲਈ ਉਹਨਾਂ ਲਈ ਰਾਸ਼ਨ ਅਤੇ ਘਰ ਦੀ ਵਿਵਸਥਾ ਕਰਕੇ ਦੇਣੀ ਜ਼ਰੂਰੀ ਆ।
ਜੀ ਬਿਲਕੁਲ, ਲੁਧਿਆਣਾ ਦੇ ਫੁੱਲਾਵਾਲ ਪਿੰਡ ਦੀ ਤੁਹਾਨੂੰ ਤਸਵੀਰਾਂ ਦਿਖਾਈਆਂ। ਬਜ਼ੁਰਗ ਇੱਥੇ ਰਹਿੰਦੇ ਨੇ, ਹਲਕੀ ਲੰਬੇ ਸਮੇਂ ਤੋਂ ਰਹਿੰਦੇ ਸੀਗੇ, ਮੀਂਹ ਕਣੀ ਦੇ ਵਿੱਚ ਵੀ ਇਹਨਾਂ ਨੂੰ ਜਿਹੜਾ ਬੜਾ ਔਖਾ ਹੁੰਦਾ, ਪਰ ਹੁਣ ਕਹਿਣ ਦਾ ਮਤਲਬ ਇਹ ਹੈ ਕਿ ਰੱਬ ਨੇ ਇਹਨਾਂ ਦੀ ਸੁਣ ਲਈ ਹੈ ਤੇ ਇੱਥੇ ਨੌਜਵਾਨਾਂ ਨੂੰ ਭੇਜਿਆ ਮਕਾਨ ਬਣਾਉਣ ਨੂੰ। ਔਖਾ ਵਿੱਚ ਰਹਿੰਦੇ ਸੀ, ਕਾਫੀ ਔਖਾਈ ਸੀਗੀ, ਖਾਣ ਪੀਣ ਨੂੰ ਲੈ ਕੇ ਸਾਰੀ ਚੀਜ਼ਾਂ ਤੱਕ ਇਹਨਾਂ ਨੂੰ ਔਖਾ ਸੀਗਾ, ਪਰ ਪਿੰਡ ਦੇ ਨੌਜਵਾਨਾਂ ਵੱਲੋਂ ਇੱਥੇ ਆ ਕੇ ਇਹ ਬਜ਼ੁਰਗ ਦੀ ਜਿਹੜੀ ਹੈਲਪ ਕਰਕੇ ਇਹਨਾਂ ਦਾ ਦੁੱਖ ਜਿਹੜਾ ਦੂਰ ਕੀਤਾ ਗਿਆ। ਲੁਧਿਆਣਾ ਤੋਂ ਲਖਵਿੰਦਰ ਸਿੰਘ, dainiksavera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।